Congress ਦੇ ਮੌਜੂਦਾ ਵਿਧਾਇਕ Rana Gurjit ਹੋਰਾਂ ਦੇ ਘਰ ਦੇ ਉੱਪਰ Raid ਹੋਈ ਹੈ, Kapurthala ਘਰ ਤੇ ਵੀ Raid ਹੋਈ ਹੈ ਤੇ Chandigarh ਦੇ ਵਿੱਚ ਜੋ ਸਰਕਾਰੀ ਫਲੈਟ ਹੈ ਉਸ ਤੇ ਵੀ Raid ਕੀਤੀ ਗਈ ਹੈ। ਸੋ ਲਗਾਤਾਰ ਸਿਲਸਿਲਾ ਚੱਲ ਰਿਹਾ ਹੈ, ਇਸ ਸੰਬੰਧਿਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜੀ?
ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਸਵੇਰੇ ਫੈਲੀਆਂ ਸੀ। ਕੋਈ ਕਹਿੰਦਾ ਜੀ ਸੀਬੀਆਈ ਆ ਗਈ, ਕੋਈ ਐਨਆਈਏ ਨੂੰ ਕਹੀ ਜਾਵੇ, ਕੋਈ ਉਹ ਜਿਹੜੀ ਦੂਜੀ ਹੈ ਇਹਨਾਂ ਦੀ ED ਦੀ ਹੈ, ਜਿਹਨੇ ਆਪਣਾ ਬੇਟਾ ਇਸ ਵਾਰ ਬਿਨਾਂ ਪਾਰਟੀ ਦੀ ਟਿਕਟ ਤੋਂ, ਇਹ ਕਹਿੰਦੇ ਵੀ ਮੈਨੂੰ ਮੇਰਾ ਮੁੰਡੇ ਵਾਸਤੇ ਟਿਕਟ ਦੇ ਦਿਓ, ਕਹਿੰਦੇ ਨਹੀਂ। ਧੜੱਲੇਦਾਰ ਨੇ, ਵਰਕਰਾਂ ਦੇ ਵਿੱਚ ਉਹਨਾਂ ਦਾ ਰਾਬਤਾ ਬਹੁਤ ਹੈ। ਹੁਣ ਇਹ ਪਤਾ ਲੱਗਿਆ ਕਿ ਉਹਨਾਂ ਦੇ ਕਪੂਰਥਲੇ ਦੇ ਘਰ ਦੇ ਉੱਤੇ ਵੀ, ਜਿਹਦੀ ਕੋਠੀ ਹੈ ਉਹਨਾਂ ਦੀ ਇਹ ਵੀ ਪਤਾ ਲੱਗਿਆ ਕਿ ਉਹਨਾਂ ਦਾ ਨਾ ਨਜ਼ਦੀਕੀ ਆ ਰੋਪੜ, ਨਾਂ ਆ ਜੀਵਨ ਸਿੰਘ, ਉੱਥੇ ਵੀ ਇਹਨਾਂ ਦੀ ਟੀਮ ਚੋਂ ਕੁਝ ਮੈਂਬਰ ਉੱਥੇ ਗਏ।
ਜੀ, ਹੂੰ ਅੱਛਾ
ਪਰ Rana Gurjit ਸਿੰਘ ਹੋਰਾਂ ਤੇ ਜਿਹੜੀ ਇਹ ਉਹਦੇ ਸਬੰਧ ਦੇ ਵਿੱਚ, ਕਿਉਂਕਿ ਅਜੇ ਦੂਜੇ ਆਗੂ ਜਿਹੜੇ ਰਾਜਨੀਤਿਕ ਹੈ ਉਹ ਬਾਹਰ ਨਹੀਂ ਆਏ।
Congress ਦੇ ਮੌਜੂਦਾ ਵਿਧਾਇਕ Rana Gurjit ਹੋਰਾਂ ਦੇ ਘਰ ਦੇ ਉੱਪਰ Raid ਹੋਈ ਹੈ, Kapurthala ਘਰ ਤੇ ਵੀ Raid ਹੋਈ ਹੈ ਤੇ Chandigarh ਦੇ ਵਿੱਚ ਜੋ ਸਰਕਾਰੀ ਫਲੈਟ ਹੈ ਉਸ ਤੇ ਵੀ Raid ਕੀਤੀ ਗਈ ਹੈ। ਸੋ ਲਗਾਤਾਰ ਸਿਲਸਿਲਾ ਚੱਲ ਰਿਹਾ ਹੈ, ਇਸ ਸੰਬੰਧਿਤ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਜੀ?
ਬਿਲਕੁਲ ਜੀ, ਇਹ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਸਵੇਰੇ ਫੈਲੀਆਂ ਸੀ। ਕੋਈ ਕਹਿੰਦਾ ਜੀ ਸੀਬੀਆਈ ਆ ਗਈ, ਕੋਈ ਐਨਆਈਏ ਨੂੰ ਕਹੀ ਜਾਵੇ, ਕੋਈ ਉਹ ਜਿਹੜੀ ਦੂਜੀ ਹੈ ਇਹਨਾਂ ਦੀ ED ਦੀ ਹੈ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਹ ਨਹੀਂ, ਕਿਉਂਕਿ ਜਦੋਂ ਕਿਸੇ ਨੂੰ ਪਤਾ ਨਹੀਂ ਹੁੰਦਾ ਨਾ, ਜਿਹੜੇ ਬਾਹਰ ਕਰਮਚਾਰੀ ਖੜੇ ਹੁੰਦੇ ਆ ਉਹਨਾਂ ਨੂੰ ਹੁਕਮ ਹੁੰਦਾ ਵੀ ਤੁਸੀਂ ਕੁਝ ਨਹੀਂ ਕਿਸੇ ਨੂੰ ਬੋਲਣਾ, ਤੁਸੀਂ ਇਹ ਸਮਝੋ ਵੀ ਤੁਹਾਨੂੰ ਕੁਝ ਨਹੀਂ ਪਤਾ।
ਜੀ।
ਪਤਾ ਲੱਗਿਆ ਕਿ ਇਹ ਆਮਦਨ ਕਰ ਵਿਭਾਗ ਦੀ ਛਾਪੇਮਾਰੀ ਸੀ। ਕੁੱਲ ਮਿਲਾ ਕੇ ਇਹ ਹੁੰਦਾ ਹੈ ਪ੍ਰਭਜੋਤ ਕਿ ਫਰਵਰੀ ਆਪਾਂ ਤਕਰੀਬਨ ਸਟਾਰਟਿੰਗ ਹੋ ਚੁੱਕੀ ਹੈ, ਚੌਥਾ ਹਿੱਸਾ ਫਰਵਰੀ ਦਾ ਕੱਲ੍ਹ ਨੂੰ ਪੂਰਾ ਹੋ ਜਾਏਗਾ ਅਠਾਈ ਦਿਨਾਂ ਦਾ ਵੈਸੇ ਮਹੀਨਾ।
ਜੀ,
ਸੋ ਉਹਦੇ ਵਿੱਚ ਪਤਾ ਲੱਗਿਆ ਕਿ ਜਦੋਂ ਇਹ ਵਿੱਤ ਸਾਲ ਦਾ ਨੇੜੇ ਜੇ ਆ ਜੇ ਨਾ, ਫਿਰ ਸਾਰੇ ਮਹਿਕਮਿਆਂ ਨੂੰ ਆਪੋ ਆਪਣੇ ਟੀਚੇ ਪੂਰੇ ਕਰਨੇ ਹੁੰਦੇ ਆ।
ਹੂੰ
ਹੁਣ ਇਕੱਤੀ ਮਾਰਚ ਦਾ ਇਹ ਡੇਢ ਮਹੀਨਾ ਰਹਿ ਗਿਆ। ਔਰ ਦੂਜਾ ਰਾਦਰ Rana Gurjit ਇੱਕ ਬਹੁਤ ਧੜੱਲੇਦਾਰ ਆਗੂ ਹੈ
ਜੀ,
ਜਿਹਨੇ ਆਪਣਾ ਬੇਟਾ ਇਸ ਵਾਰ ਬਿਨਾਂ ਪਾਰਟੀ ਦੀ ਟਿਕਟ ਤੋਂ, ਇਹ ਕਹਿੰਦੇ ਵੀ ਮੈਨੂੰ ਮੇਰਾ ਮੁੰਡੇ ਵਾਸਤੇ ਟਿਕਟ ਦੇ ਦਿਓ, ਕਹਿੰਦੇ ਨਹੀਂ।
ਉਹਨਾਂ ਨੇ ਉਹਨੂੰ ਵੀ ਜਿਤਾ ਲਿਆ।
ਹੂੰ।
ਉਹਨਾਂ ਨੇ ਲੋਕ ਸਭਾ ਵਾਸਤੇ ਵੀ ਮੰਗ ਕੀਤੀ ਸੀ ਕਿ ਤੁਸੀਂ ਸਾਨੂੰ ਟਿਕਟ ਦੇ ਦਿਓ, ਜਿਤਾ ਕੇ ਝੋਲੀ 'ਚ ਪਾ ਲਿਓ, ਭਾਵ ਅਨੰਦਪੁਰ ਸਾਹਿਬ ਦੀ ਟਿਕਟ ਸਾਨੂੰ ਦੇ ਦਿਓ। ਇਹਨਾਂ ਨੇ ਲਿਆ ਕੇ ਵਿਜੇਂਦਰ ਸਿੰਗਲੇ ਨੂੰ ਲੈ ਆਂਦਾ ਇੱਥੇ। ਵਿਜੇਂਦਰ ਸਿੰਗਲਾ ਸੰਗਰੂਰ ਵਾਸਤੇ ਬਹੁਤ ਸਟਰੋਂਗ ਕੈਂਡੀਡੇਟ ਸੀ
ਜੀ।
ਉੱਥੇ ਉਹਨੇ ਕੰਮ ਕੀਤਾ, ਇੱਥੇ ਉਹਨੇ ਨਾ ਕੰਮ ਕੀਤਾ, ਨਾ ਲੈਣਾ ਨਾ ਦੇਣਾ। Rana Gurjit ਸਿੰਘ ਇੱਕ ਬਹੁਤ ਹੀ ਧੜੱਲੇਦਾਰ, ਜਦੋਂ ਸਤਾਰਾਂ ਦੇ ਵਿੱਚ ਸਰਕਾਰ Congress ਦੀ ਬਣੀ ਕੈਪਟਨ ਅਮਰਿੰਦਰ ਸਿੰਘ ਦੀ, ਤਾਂ ਉਹਨਾਂ ਨੂੰ ਬਿਜਲੀ ਦਾ ਮਹਿਕਮਾ ਦਿੱਤਾ ਗਿਆ ਸੀ। ਉਹ ਸ਼ੁਰੂ ਤੋਂ ਹੀ ਜਿਹੜੇ ਪੰਜਾਬ ਦੇ ਕੁਝ ਉਹ ਬੰਦੇ ਨੇ ਜਿਨ੍ਹਾਂ ਦੇ ਕੋਲੇ ਪੈਸੇ ਦੀ ਜਿਹੜੀ ਲక్ష్ਮੀ ਹੈ ਇਹਦੀ ਕੋਈ ਕਮੀ ਨਹੀਂ,
ਕਮੀ ਨਹੀਂ ਹੈ ਜੀ।
ਉਹਨਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ। ਉਹ ਬਹੁਤ ਧੜੱਲੇਦਾਰ ਨੇ, ਵਰਕਰਾਂ ਦੇ ਵਿੱਚ ਉਹਨਾਂ ਦਾ ਰਾਬਤਾ ਬਹੁਤ ਹੈ, ਕਿਉਂਕਿ ਇੱਕ ਠੀਕ ਰਾਜਨੀਤੀਵਾਨ ਹੈ, ਰਾਜਨੀਤਿਕ ਆਗੂ ਹੈ, ਜਿਹਨੂੰ ਨਬਜ ਪਤਾ ਹੈ ਲੋਕਾਂ ਦੀ, ਆਪਣੇ ਹਲਕੇ ਦੇ ਵਿੱਚ ਦੁੱਖ ਦੇ ਸੁੱਖ ਦੇ ਲੋਕਾਂ ਦੇ ਨਾਲ ਖੜਦੇ ਆ ਉਹ। ਔਰ ਕਈ ਥਾਵਾਂ ਦੇ ਉੱਤੇ ਜਿਹੜੇ Congress ਦੇ ਆਗੂ ਹੈ, Congress ਦੀਆਂ ਕਮੇਟੀਆਂ ਨੇ, ਉਹਦੇ ਵਿੱਚ ਆਪਣੀ ਗੱਲ ਧੜੱਲੇਦਾਰ ਕਹਿਣਾ ਜਾਣਦੇ ਵੀ ਹੈ। ਤੁਹਾਨੂੰ ਪਤਾ ਕਿ ਜਦੋਂ ਪਿਛਲੀ ਸਰਕਾਰ ਬਣੀ ਤੇ ਪੰਗਾ ਪੈ ਗਿਆ ਸੁਖਪਾਲ ਖਹਿਰੇ ਨਾਲ
ਜੀ।
ਇਹ ਵੱਖਰੀ ਗੱਲ ਹੈ ਕਿ ਸੁਖਪਾਲ ਖਹਿਰੇ ਨੇ ਉਦੋਂ ਤੱਕ ਉਹਦਾ ਖਹਿੜਾ ਨਹੀਂ ਛੱਡਿਆ ਜਦੋਂ ਤੱਕ ਉਹਨੂੰ ਬਾਹਰ ਦਾ ਰਸਤਾ ਨਹੀਂ ਦਿਖਾਇਆ। ਜਿਹੜੀਆਂ ਇਹਨਾਂ ਦੀਆਂ ਸੂਬਾ ਹਾਈ ਕਮਾਨਾਂ ਨੇ ਜਾਂ ਕੇਂਦਰ 'ਚ ਹਾਈ ਕਮਾਨਾਂ ਨੇ, ਇਹਨਾਂ ਨੂੰ ਚਾਹੀਦਾ ਕਿ ਦੋਵੇਂ ਧੜੱਲੇਦਾਰ ਨੇ, ਦੋਵਾਂ ਨੂੰ ਬਹਿ ਕੇ ਸਮਝੌਤਾ ਕਰਾਓ।
ਹੂੰ।
ਕਈ ਵਾਰ ਛੋਟੀਆਂ-ਮੋਟੀਆਂ ਗੱਲਾਂ ਹੁੰਦੀਆਂ ਨੇ, ਗਲਤ ਫਹਿਮੀਆਂ ਹੁੰਦੀਆਂ ਨੇ, ਜਿਹੜੀਆਂ ਬਹੁਤ ਸਿਰ ਚੜ੍ਹ ਕੇ ਬੋਲਦੀਆਂ ਨੇ। ਜੇ ਤੁਸੀਂ ਸਮੇਂ ਸਿਰ ਉਹਨਾਂ ਦਾ ਮਸਲਾ ਹੱਲ ਕਰਾ ਦਿਓ ਤਾਂ ਮੈਂ ਸਮਝ ਸਕਦਾ ਉਹਦੇ ਵਿੱਚ ਫਿਰ ਨਾਲ ਤਾਂ ਪਾਰਟੀ ਦਾ ਨੁਕਸਾਨ ਨਹੀਂ ਹੁੰਦਾ। ਹੁਣ ਇਹ ਪਤਾ ਲੱਗਿਆ ਕਿ ਉਹਨਾਂ ਦੇ Kapurthala ਦੇ ਘਰ ਦੇ ਉੱਤੇ ਵੀ ਜਿਹੜੀ ਕੋਠੀ ਹੈ ਉਹਨਾਂ ਦੀ ਇਹ ਵੀ ਪਤਾ ਲੱਗਿਆ ਕਿ ਉਹਨਾਂ ਦਾ ਨਾ ਨਜ਼ਦੀਕੀ ਆ ਰੋਪੜ, ਨਾਂ ਆ ਜੀਵਨ ਸਿੰਘ, ਉੱਥੇ ਵੀ ਇਹਨਾਂ ਦੀ ਟੀਮ ਚੋਂ ਕੁਝ ਮੈਂਬਰ ਉੱਥੇ ਗਏ।
ਜੀ, ਹੂੰ। ਅੱਛਾ।
ਇਹ ਸਮਝਣ ਤੋਂ ਬਾਹਰ ਹੈ ਕਿ ਇਹ ਇਸ ਤਰ੍ਹਾਂ ਦੀ ਛਾਪੇਮਾਰੀ ਆ ਸਾਰੀ। ਇਹਦੇ ਵਿੱਚ ਤਾਂ ਇਹੀ ਹੋ ਸਕਦਾ ਕਿ ਇਹਨਾਂ ਨੇ ਟੈਕਸ ਦੀ ਚੋਰੀ ਕੀਤੀ ਹੈ ਆਮਦਨ ਕਰ ਪੂਰਾ ਦਿੱਤਾ ਨਹੀਂ,
ਜੀ, ਹੂੰ
ਇਹਨਾਂ ਦੀਆਂ ਰਿਟਰਨਾਂ ਦੇ ਵਿੱਚ ਗੜਬੜ ਹੈ। ਪਰ ਸਾਡੇ ਦੇਸ਼ ਦਾ ਇੱਕ ਰਿਵਾਜ ਬਣ ਗਿਆ, ਜਿਹੜੀ ਪਾਰਟੀ ਰਾਜ ਕਰਦੀ ਹੈ ਉਹਦਾ ਕਿਹਾ ਜਾ ਵੀ ਹੋਵੇ ਉਹਨੂੰ ਨਹੀਂ ਕੁਝ ਕਹਿੰਦੇ।
ਹੂੰ
ਦੂਜੀਆਂ ਪਾਰਟੀਆਂ ਵਾਲਿਆਂ ਦੇ ਉੱਤੇ ਕਦੇ ਉਹ ਭੇਜ ਦਿਓ, ਕਦੇ ਉਹ ਭੇਜ ਦਿਓ, ਕਦੇ ਉਹਨੂੰ ਭੇਜ ਦਿਓ, ਫਿਰ ਹੌਲੀ ਕਿਤੇ ਨੇ ਕਹਿਣਗੇ ਛੱਡ ਖੜਾ ਯਾਰ, ਆ ਜਾ ਇੱਧਰ। ਉਸ ਵੇਲੇ ਜਦੋਂ ਬੰਦਾ ਉਸ ਤਰ੍ਹਾਂ ਦਾ ਐਲਾਨ ਕਰ ਲੇ ਵੀ ਠੀਕ ਆ ਮੈਂ ਤੁਹਾਡੇ ਨਾਲ ਐ, ਫਿਰ ਉਹ ਟੀਮਾਂ ਬਾਹਰ ਹੁੰਦੀਆਂ ਨੇ ਤੇ ਬਾਜੇ ਗਾਜੇ ਆਉਂਦੇ ਆ
ਜੀ
ਵੀ ਹੁਣ ਤੂੰ ਸਾਡੀ ਵਾਸ਼ਿੰਗ ਮਸ਼ੀਨ 'ਚ ਇਸ਼ਨਾਨ ਕਰ। ਅੱਜ ਕੱਲ੍ਹ ਤਾਂ ਮੋਦੀ ਸਾਹਿਬ ਆਪ ਗੰਗਾ 'ਚ ਇਸ਼ਨਾਨ ਕਰ ਰਹੇ ਆ ਸਾਰੇ ਵਾਰੀ-ਵਾਰੀ ਜਾ ਜਾ ਕੇ ਉੱਥੇ ਕਿ ਚਲੋ ਖੈਰ ਉਹਨਾਂ ਦਾ ਕੰਮ। ਪਰ Rana Gurjit ਸਿੰਘ ਹੋਰਾਂ ਤੇ ਜਿਹੜੀ ਇਹ ਉਹਦੇ ਸਬੰਧ ਦੇ ਵਿੱਚ, ਕਿਉਂਕਿ ਅਜੇ ਦੂਜੇ ਆਗੂ ਜਿਹੜੇ ਰਾਜਨੀਤਿਕ ਹੈ ਉਹ ਬਾਹਰ ਨਹੀਂ ਆਏ, ਕਿਉਂਕਿ ਜਾਂ ਤਾਂ ਉਹਨਾਂ ਨੂੰ ਪੂਰਾ ਪਤਾ ਨਹੀਂ। ਇਹਨਾਂ ਦਾ ਜਿਹੜਾ ਬੇਟਾ ਹੈ, ਜਿਹੜਾ ਇਸ ਵੇਲੇ ਵਿਧਾਇਕ ਹੈ ਰਾਣਾ ਇੰਦਰ ਪ੍ਰਤਾਪ ਸਿੰਘ, ਉਹ ਵੀ ਕਹਿੰਦੇ ਘਰ ਹੀ ਸੀਗੇ, ਕਿਉਂਕਿ ਸਵੇਰੇ ਆਏ ਨੇ ਛੇ ਵਜੇ ਤਾਂ ਬੰਦੇ ਸੁੱਤੇ ਹੁੰਦੇ ਨੇ।
ਜੀ, ਬਿਲਕੁਲ।
ਨਾਲ Chandigarh ਦੇ ਵਿੱਚ ਸਾਡੇ ਨਾਲੋਂ ਜੀਵਨ ਦਾ ਫਰਕ ਹੈ, ਉੱਥੇ ਬਾਰਾਂ ਇੱਕ ਵਜਦੇ ਨੂੰ ਤਾਂ ਲੋਕ ਰਾਤ ਸਮਝਦੇ ਹੀ ਨਹੀਂ ਉੱਥੇ ਜੇ ਕੋਈ ਵਿਆਹ ਸ਼ਾਦੀਆਂ ਹੁੰਦੀਆਂ ਨੇ ਉਹ ਨੌਂ ਵਜੇ ਸ਼ੁਰੂ ਹੁੰਦੀਆਂ ਨੇ,
ਜੀ। ਹੂੰ
ਲੋਕ ਉਧਰ ਵੀ ਜਾਂਦੇ ਨੇ। Rana Gurjit ਦੇ ਉੱਤੇ ਜਿਸ ਤਰ੍ਹਾਂ ਦਾ ਇਹ ਸਾਰਾ ਪਿਆ, ਬਾਕੀ ਹੋਰ ਜਾਣਕਾਰੀ ਹੈ ਜੀ ਤੁਹਾਡੇ ਕੋਲ ਉਹ ਕਰੋ, ਆਪਾਂ ਉਸ ਤੋਂ ਅੱਗੇ ਵਧਦੇ ਹਾਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।